ਕਰਨ ਚਲਾ ਗਿਆ। ਉਹਨਾਂ ਨੇ ਲਾਈਵ ਵਾਲਾ ਵੀ ਕੀਤਾ ਹੋਇਆ ਬਕਾਇਦਾ।
ਹੂੰ
ਸਾਡੇ ਜਿਹੜੇ ਮਿਊਜ਼ੀਸ਼ੀਅਨ ਗਰੁੱਪ ਸੀਗਾ, ਉਹਨਾਂ ਦੇ ਸਟੈਂਪਾਂ ਲਾ ਕੇ ਇੱਥੇ ਸਟੈਂਪਾਂ ਲਾ ਕੇ ਅੰਦਰ ਸਾਰਾ ਪ੍ਰੋਪਰ ਪੂਰਾ ਚੈਕਿੰਗ ਪ੍ਰੋਸੀਜਰ, ਹਾਂ, ਉਹ ਕਰਕੇ ਪ੍ਰੋਪਰ ਅੰਦਰ ਜਾਣਾ, ਐਂਟਰੀ ਤਾਂ ਕਰਨ ਦਿੰਦੇ ਸੀਗੇ।
ਹੂੰ ਹੂੰ ਹਾਂ, ਜੋ ਪ੍ਰੋਸੀਜਰ ਉਹਨਾਂ ਦਾ। ਹੂੰ।
ਅਸੀਂ ਵੀ ਸਾਰੇ ਡਰੇ ਹੋਏ, ਪਹਿਲੀ ਵਾਰ ਗਏ ਸਾਰੇ ਉੱਥੇ, ਕੋਈ ਬੜੇ ਬੜੇ ਦਿੱਗਜ ਲੋਕ ਬੈਠੇ ਉੱਥੇ ਅੰਦਰ,
ਪੇਸ਼ਾਵਰ। ਹਾਂ,
ਸਾਨੂੰ ਡਰ ਪੂਰਾ, ਅਸੀਂ ਪੂਰੇ ਡਰ ਦਾ ਮਾਹੌਲ ਬਣਿਆ ਹੋਇਆ ਵੀ ਯਾਰ ਵੀ ਬੜਾ ਕਸੁੱਤਾ ਫਸਿਆ ਉਰੇ ਅਸੀਂ, ਹਨਾ, ਵੀ ਕੋਈ ਪਤਾ ਨਹੀਂ ਹੁੰਦਾ ਅਗਲਾ ਕੋਈ ਟਾਰਗੇਟ ਕਰ ਲਿਆ ਆਪਾਂ ਨੂੰ ਏਦਾਂ, ਹਨਾ।
ਹੂੰ। ਬਾਹਰ ਆਣਾ ਕਿ ਨਹੀਂ ਆਣਾ।
ਹਨਾ, ਤੇ ਅਸੀਂ ਜਦੋਂ ਗਏ, ਪ੍ਰੋਗਰਾਮ ਕਰਕੇ ਅਸੀਂ ਘਰ ਆ ਗਏ, ਹਨਾ।
ਹਾਂ।
ਨਹੀਂ ਸੌਰੀ, ਉਸ ਦਿਨ ਦਾ ਮੈਂ ਲਗਾਤਾਰ ਸੀਜ਼ਨ ਦੇ ਵਿੱਚ ਸੀ, ਮੈਂ ਅਗਲੇ ਪ੍ਰੋਗਰਾਮ ਤੇ ਚਲਾ ਗਿਆ, ਅਸੀਂ ਚਲੇ ਗਏ। ਮੈਨੂੰ ਘਰ ਤੋਂ ਫੋਨ ਆਇਆ, ਮੇਰੀ ਮਿਸਿਸ ਦਾ ਫੋਨ ਆਇਆ, ਕਹਿੰਦੀ ਵੀ ਕੀ ਗੱਲ ਹੋ ਗਈ?
ਹੂੰ।
ਮੈਂ ਕਿਹਾ ਕੀ ਹੋਇਆ? ਉਹ ਕਿਤੇ ਬੇਟੇ ਨੇ ਉਹਨਾਂ ਨੂੰ ਦਿਖਾਤਾ, ਉਹ ਲਾਈਵ ਵਾਲੇ ਨੇ ਲਿਖ ਕੇ ਪਾਇਆ ਵਨੀਤ ਖਾਨ ਗਿਆ ਤਿਹਾੜ ਜੇਲ੍ਹ, ਵਨੀਤ ਖਾਨ ਗਿਆ ਤਿਹਾੜ ਜੇਲ੍ਹ, ਹਨਾ।
ਹੂੰ।
ਉਹ ਮੈਂ ਮੈਨੂੰ ਘਰ ਫੋਨ, ਮੇਰੇ ਰਿਸ਼ਤੇਦਾਰਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ,
ਪਰ ਉਹਦਾ ਨਾ ਭਾਜੀ ਨੇ ਸਾਨੂੰ ਥੰਬਨੇਲ ਦਾ ਮੈਟਰ ਦੇ ਦਿੱਤਾ, ਅਸੀਂ ਵੀ ਇਹੀ ਲੈਂਦਾ, ਵਨੀਤ ਖਾਨ ਗਿਆ ਜੇਲ੍ਹ, ਤਿਹਾੜ ਜੇਲ੍ਹ, ਥੰਬਨੇਲ ਤੇ ਲਾ ਦੇਣਾ ਭਾਜੀ।
ਹਨਾ। ਹਾਂਜੀ, ਉਹ ਭਾਜੀ ਨੈਚੁਰਲ ਗੱਲ ਹੈ।
ਹਾਂ ਜੀ, ਬਿਲਕੁਲ ਬਿਲਕੁਲ।
ਦੇਖੋ, ਪਰਿਵਾਰਕ ਮਾਹੌਲ ਜਿਹੜਾ ਇੱਕ ਬਣਿਆ ਹੁੰਦਾ ਨਾ, ਤੇ ਰਿਸ਼ਤੇਦਾਰ ਸਾਰੇ ਭੈਣ ਵੀ ਇਹ ਗੱਲ ਕੀ ਹੋ ਗਈ।